ਪ੍ਰਧਾਨ ਤਾਂ ਹੈਗਾ ਟਰੱਕ ਯੂਨੀਅਨ ਦਾ, ਰਲ ਗਿਆ ਉਹ ਠੇਕੇਦਾਰ ਨਾਲ, ਸਾਡੇ ਰੇਟਾਂ 'ਚੋਂ ਬਹੁਤ ਪੈਸੇ ਖਾ ਰਿਹਾ। ਸਾਡੇ ਨਾਲ ਖੜਨਾ ਚਾਹੀਦਾ ਸੀ ਠੇਕੇਦਾਰ ਨਾਲ, ਇਹਨੂੰ ਪ੍ਰਧਾਨ ਨੂੰ, ਕਿ ਉਹਨਾਂ ਨਾਲ ਖੜਨਾ ਚਾਹੀਦਾ ਸੀ?
ਬਾਹਰਲੇ ਕੁਝ ਗਲਤ ਅਨਸਰਾਂ ਨੇ ਟੈਂਡਰ ਪਾ ਕੇ ਸਾਨੂੰ ਵੀ ਅਸੀਂ ਇਹ ਰੇਟ ਦੇਵਾਂਗੇ। ਅਸੀਂ ਗੱਲ ਕਰਨ ਨੂੰ ਤਿਆਰ ਹੈ, ਰੇਟ ਲੈਣ ਨੂੰ ਤਿਆਰ ਹੈ, ਢੋਣ ਨੂੰ ਤਿਆਰ ਹੈ, ਲੇਕਿਨ ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕੀਤੀ ਜਾਵੇ ਸੰਗਰੂਰ ਦੀ ਤਾਂ ਸੰਗਰੂਰ ਦੇ ਵਿੱਚ ਟਰੱਕ ਆਪਰੇਟਰਾਂ ਦਾ ਆਪਸੀ ਰੌਲਾ ਪੈ ਗਿਆ। ਪ੍ਰਧਾਨ ਦੀ ਧੋਖਾਧੜੀ ਦੇ ਮਾਮਲੇ ਨੂੰ ਲੈ ਕੇ ਮਾਹੌਲ ਗਰਮਾ ਗਿਆ, ਜਿਸ ਤੋਂ ਬਾਅਦ ਦੇਖਿਆ ਜਾ ਰਿਹਾ ਹੈ ਕਿ ਸਾਰਿਆਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ। ਤਾਂ ਆਓ ਨਜ਼ਰ ਮਾਰਦੇ ਹਾਂ ਸੰਗਰੂਰ ਦੀਆਂ ਖਾਸ ਤਸਵੀਰਾਂ ਤੇ।
ਇਹ ਮਸਲਾ ਸਪੈਸ਼ਲਾਂ ਦੇ ਰੇਟਾਂ ਦਾ ਜੀ। ਦੇਖੋ, ਪ੍ਰਧਾਨ ਹੈ ਜਿਹੜਾ, ਉਹ ਆਪਣੇ ਠੇਕੇਦਾਰ ਨਾਲ ਰਲ ਗਿਆ।
ਕੀ ਨਾਮ ਪ੍ਰਧਾਨ?
ਪ੍ਰਧਾਨ ਤਾਂ ਹੈਗਾ ਟਰੱਕ ਯੂਨੀਅਨ ਦਾ, ਰਲ ਗਿਆ ਉਹ ਠੇਕੇਦਾਰ ਨਾਲ, ਸਾਡੇ ਰੇਟਾਂ 'ਚੋਂ ਬਹੁਤ ਪੈਸੇ ਖਾ ਰਿਹਾ।
ਕੀ ਨਾਮ ਪ੍ਰਧਾਨ ਦਾ ਜੀ?
ਉਹਦਾ ਉਹਦਾ ਸੁਖਵਿੰਦਰ ਸਿੰਘ।
ਅੱਛਾ ਜੀ।
ਹਾਂਜੀ।
ਕਿ ਕਿਹੜੇ ਕਿਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਠੇਕੇਦਾਰ ਨਾਲ ਰਲ ਕੇ ਕਿ ਕੀ ਜੇ ਉਹ ਗੱਲ ਅਸੀਂ ਪ੍ਰਧਾਨ ਨਾਲ ਕਰੀ, ਪ੍ਰਧਾਨ ਕਹਿੰਦਾ ਇਸ ਕੋਈ ਮਸਲਾ ਹੀ ਨਹੀਂ।
ਨਹੀਂ, ਪ੍ਰਧਾਨ ਫਿਰ ਸਾਡੇ ਨਾਲ ਖੜੇ, ਉਹ ਠੇਕੇਦਾਰ ਨਾਲ ਕਿਉਂ ਖੜਾ? ਜੇ ਉਹ ਸੱਚਾ ਹੈ ਤਾਂ ਸਾਡੇ ਨਾਲ ਖੜੇ ਨਾ। ਤੇ ਉਹ ਰੇਟਾਂ ਦੇ ਵਿੱਚ ਬਹੁਤ ਫਰਕ ਹੈ। ਸਾਡੇ ਕੋਲ ਲਿਸਟਾਂ ਨੇ, ਉਹ ਤੁਹਾਨੂੰ ਵੀ ਦੇ ਦਿਆਂਗੇ, ਲਿਸਟਾਂ ਹੈਗੀਆਂ ਨੇ, ਉਹ ਤੁਸੀਂ ਜੇ ਆਪਦਾ ਸਕੈਨ ਕਰ ਲਿਓ, ਤੇ ਉਹਦੇ ਵਿੱਚੋਂ ਬਹੁਤ ਜ਼ਿਆਦਾ ਫਰਕ ਹੈ। ਜੇ ਉਹ ਫਿਰ ਸਾਡੇ ਨਾਲ ਖੜਨਾ ਚਾਹੀਦਾ ਸੀ ਠੇਕੇਦਾਰ ਨਾਲ, ਇਹਨੂੰ ਪ੍ਰਧਾਨ ਨੂੰ, ਕਿ ਉਹਨਾਂ ਨਾਲ ਖੜਨਾ ਚਾਹੀਦਾ ਸੀ?
ਜੇ ਲਿਸਟ ਦੀ ਰੇਟ ਦੀ ਗੱਲ ਕਰੀਏ ਤਾਂ ਲਿਸਟ ਦਾ ਕੀ ਰੇਟ ਹੈ ਜੀ?
ਰੇਟ ਦਾ ਬਹੁਤ ਇਹਦਾ ਇੱਕ ਗੱਡੀ ਮਗਰ ਘੱਟੋ ਘੱਟ ਵੀ 1500-1600 ਦਾ ਫਰਕ ਹੈ ਜੀ, ਇੱਕ ਗੱਡੀ ਮਗਰ ਸਪੈਸ਼ਲ ਦਾ। ਹਾਂਜੀ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ 500 ਰੁਪਇਆ ਇੱਕ ਗੱਡੀ ਮਗਰ ਤੁਹਾਨੂੰ ਅਸੀਂ ਛੱਡ ਦਾਂਗੇ, ਤੇ ਬਾਕੀ ਜੋ ਰੇਟ ਸਰਕਾਰ ਦਿੰਦੀ ਹੈ ਉਹ ਤਾਂ ਸਾਨੂੰ ਦਿਓ ਨਾ। ਅਸੀਂ ਉਹ ਮੰਗਦੇ ਹਾਂ ਜੋ ਪਿਛਲੇ ਅਸੀਂ 2 ਸਾਲ ਇਹ ਇਸੇ ਠੇਕੇਦਾਰ ਦਾ ਕੰਮ ਕਰਿਆ ਪਿਛਲੇ 2 ਸਾਲਾਂ 'ਚ, ਉਹ 2 ਸਾਲਾਂ ਦਾ ਵਾਲਾ ਜਿਹੜਾ ਪਿਛਲਾ ਮਾਰਜਨ ਸੀ ਉਹ ਤੁਸੀਂ ਰੱਖ ਲਓ, ਬਾਕੀ ਸਾਨੂੰ ਦੇ ਦਿਓ।
ਹੁਣ ਕੀ ਮੰਗ ਕਰ ਰਹੇ ਹੋ ਤੁਸੀਂ? ਜਿਹੜੀ ਯੂਨੀਅਨ ਹੈ ਸਾਰੀ ਇੱਕ ਪਾਸੇ ਹੈ, ਪ੍ਰਧਾਨ ਇੱਕ
ਹਾਂਜੀ, ਯੂਨੀਅਨ ਸਾਰੀ ਇੱਕ ਪਾਸੇ ਆ, ਉਹ ਪ੍ਰਧਾਨ ਇਕੱਲਾ, ਉਹਦੇ ਨਾਲ ਤਿੰਨ ਚਾਰ ਬੰਦੇ ਨੇ, ਬਾਕੀ ਇੱਕ ਪਾਸੇ ਤੁਸੀਂ ਦੇਖ ਹੀ ਲਿਆ ਆ, ਸਾਰੀ ਯੂਨੀਅਨ ਇੱਕ ਪਾਸੇ ਹੈ। ਤੇ ਮੰਗ ਤਾਂ ਅਸੀਂ ਆਪਦਾ ਰੇਟ ਲੈਣ ਪੂਰਾ ਸਾਨੂੰ ਮਿਲਣਾ ਚਾਹੀਦਾ, ਜਿਹੜਾ ਜੋ ਸਰਕਾਰ ਨੇ ਦਿੱਤਾ ਉਹ ਪੂਰਾ ਰੇਟ ਸਾਨੂੰ ਮਿਲਣਾ ਚਾਹੀਦਾ ਜੀ।
ਹੁਣ ਕੀ ਮੰਗ ਕਰ ਰਹੇ ਹੋ?
ਜੋਲੀ ਹੈ, ਜੋਲੀ।
ਜੋਲੀ, ਕੀ ਉਹਦਾ ਕੀ ਹੈ ਤੁਹਾਡਾ ਜੀ?
ਕੁਛ ਨਹੀਂ ਉਹਦਾ ਜੀ।
ਅੱਛਾ, ਕੀ ਹੁਣ ਦੱਸੋ ਕਾਰਨ ਕੀ ਹੈ ਜੀ, ਕੀ ਸਮੱਸਿਆ?
ਮੈਂ ਤਾਂ ਅਸੀਂ ਤਾਂ ਜੀ ਆਪਰੇਟਰ ਹੈ, ਗੱਡੀਆਂ ਚਲਾਉਣ ਵਾਲੇ ਆਪ।
ਹਾਂ, ਹੁਣ ਦੱਸੋ ਕੀ ਸਮੱਸਿਆ ਜੀ?
ਤੇ ਸਾਡਾ ਸਮੱਸਿਆ ਇਹ ਆ ਵੀ ਸਾਡਾ ਇਹ ਕੰਮ ਹੈ ਸਪੈਸ਼ਲਾਂ ਢੋਣ ਦਾ, ਐਫਸੀ ਦਾ ਕੰਮ ਕਰਨ ਦਾ, ਸਾਰਾ ਕੰਮ ਸਾਡਾ ਇਹ। ਬਾਹਰਲੇ ਕੁਝ ਗਲਤ ਅਨਸਰਾਂ ਨੇ ਟੈਂਡਰ ਪਾ ਕੇ ਸਾਨੂੰ ਵੀ ਅਸੀਂ ਇਹ ਰੇਟ ਦੇਵਾਂਗੇ। ਅਸੀਂ ਗੱਲ ਕਰਨ ਨੂੰ ਤਿਆਰ ਹੈ, ਰੇਟ ਲੈਣ ਨੂੰ ਤਿਆਰ ਹੈ, ਢੋਣ ਨੂੰ ਤਿਆਰ ਹੈ, ਲੇਕਿਨ ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ। ਮਾਲਕ ਕਹਿੰਦੇ ਅੰਬਾਲੇ ਬੈਠਾ ਜੀ, ਸਾਡੇ ਨਾਲ ਆ ਕੇ ਗੱਲ ਕਰੇ। ਸਾਰੇ ਆਪਰੇਟਰ ਗੱਲ ਕਰਨ ਨਾਲ ਤਿਆਰ ਨਹੀਂ।
ਨਹੀਂ, ਜਦੋਂ ਟੈਂਡਰ ਨਿਕਲੇ ਸੀ ਉਦੋਂ ਤੁਸੀਂ ਟੈਂਡਰ ਕਿਉਂ ਨਹੀਂ ਪਾਏ?
ਸਾਡੇ ਪਾਉਂਦੇ ਸੀ, ਸਾਡੇ ਬੰਦੇ ਨਾਲ ਰਲ ਗਏ ਦੋ, ਸਾਡੇ ਦੋ ਬੰਦੇ ਗਦਾਰ ਹੋ ਗਏ।
ਅੱਛਾ,
ਉਹ ਗਦਾਰਾਂ ਨੇ ਉਹਨਾਂ ਦਾ ਟੈਂਡਰ ਪਵਾਤਾ।
ਉਹ ਕਿਸ ਰੇਟ ਤੇ ਚੱਕ ਰਹੇ ਨੇ ਉਹ?
ਫੁੱਲ ਰੇਟ ਹੈ ਜੀ, ਫੁੱਲ ਰੇਟ ਹੈ, ਸਾਨੂੰ ਨਹੀਂ ਦੇ ਰਹੇ।
ਰੇਟ ਤਾਂ ਫੁੱਲ ਹੈ ਜੀ, ਸਾਨੂੰ ਘੱਟ
ਨਹੀਂ, ਪ੍ਰਧਾਨ ਨਾਲ ਕੀ ਮਸਲਾ?
ਰੇਟ ਦੇ ਦੇ ਰਹੇ।
ਕਿਉਂਕਿ ਪ੍ਰਧਾਨ ਦਾ ਵੀ ਵਿੱਚ ਨਾਮ ਆ ਰਿਹਾ।
ਪ੍ਰਧਾਨ ਨੂੰ ਤਾਂ ਡੱਕਰਦਾ ਲੋਕਾਂ ਨੇ, ਪ੍ਰਧਾਨ ਨੂੰ ਲੋਕ ਮੰਨਦੇ ਨਹੀਂ ਹੈਗੇ।
ਅੱਛਾ ਜੀ, ਕੀ ਇਹ ਪ੍ਰਧਾਨ ਦੀ ਕੀਤਾ ਜਾ ਰਹੀ ਹੈ ਸਾਰਾ ਕੁਝ ਜਿਹੜਾ ਮਤਲਬ ਕਿ ਕਹਿ ਰਹੇ ਹੋ ਕਿ ਇੱਕ ਗੱਡੀ ਮਗਰ 1500 ਰੁਪਏ ਠੱਗੀ ਵੱਜ ਰਹੀ ਹੈ?
ਲੋਕ ਕਹਿੰਦੇ ਅਸੀਂ ਪ੍ਰਧਾਨ ਨਹੀਂ ਮੰਨਦੇ। 1500 ਮਗਰ ਨਹੀਂ ਜੀ, ਕਿਸੇ ਇੱਕ ਚੱਕਰ 'ਚ ਤਾਂ 2500 ਦਾ ਫਰਕ ਹੈ, ਕਿਸੇ ਚੱਕਰ ਦੇ ਵਿੱਚ 1500 ਦਾ ਫਰਕ ਹੈ, ਕਿਸੇ ਚੱਕਰ 'ਚ ਹੋਰ ਜ਼ਿਆਦਾ ਦਾ ਫਰਕ ਹੈ।
ਹਾਂਜੀ,
ਲੋਕ ਹੁਣ ਕੀ ਕਰਨ ਜੀ? ਇੱਥੇ ਹਰ ਵਾਰੀ ਕੰਡਾ ਕਰਾਉਣਾ ਪੈਂਦਾ ਹੈ। ਹਰ ਵਾਰੀ ਕੰਡਾ ਕਰਾਉਣ ਦੇ ਵਿੱਚ 15-20 ਲੀਟਰ ਤੇਲ ਵੱਧ ਬਚ ਜਾਂਦਾ ਹੈ। 2000 ਰੁਪਏ ਦਾ ਤੇਲ ਹੈ, 2000 ਹੀ ਗੱਡੀ ਨੂੰ ਬਚਦਾ ਹੈ। ਬਾਕੀ ਆ ਭਾਈ ਸਾਹਿਬ ਨੂੰ ਪੁੱਛਿਆ, ਇਹ ਗੱਡੀ ਆਪ ਚਲਾਉਂਦੇ ਨੇ।
ਖੈਰ, ਦੇਖਿਆ ਜਾਵੇ ਤਾਂ ਧੋਖਾਧੜੀ ਦੇ ਮਾਮਲੇ ਲੈ ਕੇ ਇਹਨਾਂ ਟਰੱਕ ਆਪਰੇਟਰਾਂ ਦਾ ਮਸਲਾ ਕਾਫੀ ਗੰਭੀਰ ਬਣਦਾ ਜਾ ਰਿਹਾ ਹੈ। Bureau report, Akhandlok.